ਕੀ ਹਾਲ ਹੈ? ਅਹ ਠੀਕ ਠਾਕ ਹੋ? ਹੁਣੇ ਹੁਣੇ ਪਤਾ ਲੱਗਿਆ ਕਿ ਹਲਕਾ ਮਜੀਠਾ, ਨਿਊਜ਼ ਅਠਾਰਾਂ ਤੇ ਵੀ ਆ ਰਹੀ ਹੈ ਕਿ ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਨੇ ਅੱਠ ਲੋਕਾਂ ਦੀ ਜਾਨ ਲੈ ਰਹੀ ਹੈ, ਲੈ ਲਈ ਹੈ। ਇਹ ਨਿਊਜ਼ ਅਠਾਰਾਂ ਦਿਖਾ ਰਿਹਾ ਹੈ। ਸਾਡੇ ਕੋਲੇ ਖਬਰ ਦੇ ਮੁਤਾਬਕ ਪੰਦਰਾਂ ਲੋਕ ਹੁਣ ਤੱਕ ਮਰ ਚੁੱਕੇ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ। ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀਗਾ, ਇਨਫੋਰਮੇਸ਼ਨ ਦੇ ਮੁਤਾਬਕ। ਔਰ ਅ, ਕਿਉਂਕਿ ਹੁਣੇ ਮੈਨੂੰ ਮਜੀਠਾ ਤੋਂ ਫੋਨ ਆਇਆ ਸੀ ਔਰ ਨਾਲ ਹੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੀ ਮੁਕੰਮਲ ਤੌਰ ਤੇ ਜਿਹੜੀ ਫੂਕ ਹੈ, ਉਹ ਨਿਕਲਦੀ ਨਜ਼ਰ ਆ ਰਹੀ ਹੈ। ਇਹ ਤਾਂ ਸਮੈਕ ਚਿੱਟੇ ਨੂੰ ਬੰਦ ਕਰਦੇ ਕਰਦੇ ਸ਼- ਜ਼ਹਿਰੀਲੀ ਸ਼ਰਾਬ ਦਾ ਧੰਦਾ ਮਜੀਠਾ ਹਲਕੇ 'ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ, ਜਿੱਥੇ ਪੰਦਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਣੇ ਹੁਣੇ ਇਹ ਖਬਰ ਮਿਲੀ ਹੈ। ਸੋ ਅ, ਸਰਕਾਰ ਨੇ ਆਪਣੇ ਤਮਾਮ ਇਧਰ ਉਧਰ ਬੰਦੇ ਲਾ ਦਿੱਤੇ ਹੈ। ਮੀਡੀਆ 'ਚ ਹਜੇ ਕੇਵਲ ਇੱਕ ਅੱਧੇ ਚੈਨਲ ਤੇ ਅੱਠ ਮੌਤਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਹੈ। ਸੋ ਮੈਂ ਦੱਸਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਦੀ ਮੁਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਪਹਿਲਾਂ ਵੀ ਤੁਹਾਨੂੰ ਚੇਤੇ ਹੋਵੇ, ਸੰਗਰੂਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਨ ਚਲੀ ਗਈ ਸੀ। ਚਿੱਟੇ ਨਾਲ, ਓਵਰਡੋਜ਼ ਨਾਲ ਤਾਂ ਰੋਜ਼ ਲੋਕ ਮਰਦੇ ਨੇ ਔਰ ਉਹਦਾ ਵੀ ਜਲਦੀ ਖੁਲਾਸਾ ਕਰਾਂਗੇ। ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਆ, ਉਹ ਇਹ ਹੈ। ਸੋ ਇਹ ਹਾਲਾਤ ਨੇ ਪੰਜਾਬ ਦੇ ਯੁੱਧ ਨਸ਼ਿਆਂ ਵਿਰੁੱਧ ਦੇ। ਬਸ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਕਿ ਇਹ ਸਰਕਾਰ ਦਾ ਜਿਹੜਾ ਯੁੱਧ ਸੀਗਾ, ਉਹ ਨਾਕਾਮਯਾਬ ਹੋ ਗਿਆ ਹੈ, ਉਹਦੀ ਫੂਕ ਨਿਕਲ ਗਈ ਹੈ ਔਰ ਪੰਦਰਾਂ ਲੋਕ ਮਾਰੇ ਗਏ ਨੇ। ਧੰਨਵਾਦ। ਅ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਅ, ਠੀਕ ਠਾਕ ਹੋ? ਹੁਣੇ ਹੁਣੇ ਪਤਾ ਲੱਗਿਆ ਕਿ ਹਲਕਾ ਮਜੀਠਾ, ਨਿਊਜ਼ ਅਠਾਰਾਂ ਤੇ ਵੀ ਆ ਰਹੀ ਹੈ ਕਿ ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਨੇ ਅੱਠ ਲੋਕਾਂ ਦੀ ਜਾਨ ਲੈ ਰਹੀ ਹੈ, ਲੈ ਲਈ ਹੈ। ਇਹ ਨਿਊਜ਼ ਅਠਾਰਾਂ ਦਿਖਾ ਰਿਹਾ ਹੈ। ਸਾਡੇ ਕੋਲੇ ਖਬਰ ਦੇ ਮੁਤਾਬਕ ਪੰਦਰਾਂ ਲੋਕ ਹੁਣ ਤੱਕ ਮਰ ਚੁੱਕੇ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ। ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀਗਾ, ਇਨਫੋਰਮੇਸ਼ਨ ਦੇ ਮੁਤਾਬਕ। ਔਰ ਅ, ਕਿਉਂਕਿ ਹੁਣੇ ਮੈਨੂੰ ਮਜੀਠਾ ਤੋਂ ਫੋਨ ਆਇਆ ਸੀ ਔਰ ਨਾਲ ਹੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੀ ਮੁਕੰਮਲ ਤੌਰ ਤੇ ਜਿਹੜੀ ਫੂਕ ਹੈ, ਉਹ ਨਿਕਲਦੀ ਨਜ਼ਰ ਆ ਰਹੀ ਹੈ। ਇਹ ਤਾਂ ਸਮੈਕ ਚਿੱਟੇ ਨੂੰ ਬੰਦ ਕਰਦੇ ਕਰਦੇ ਸ਼- ਜ਼ਹਿਰੀਲੀ ਸ਼ਰਾਬ ਦਾ ਧੰਦਾ ਮਜੀਠਾ ਹਲਕੇ 'ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ, ਜਿੱਥੇ ਪੰਦਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਣੇ-ਹੁਣੇ ਇਹ ਖਬਰ ਮਿਲੀ ਹੈ। ਸੋ ਅ, ਸਰਕਾਰ ਨੇ ਆਪਣੇ ਤਮਾਮ ਇੱਧਰ ਉਧਰ ਬੰਦੇ ਲਾ ਦਿੱਤੇ ਹੈ। ਮੀਡੀਆ 'ਚ ਹਜੇ ਕੇਵਲ ਇੱਕ ਅੱਧੇ ਚੈਨਲ ਤੇ ਅੱਠ ਮੌਤਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਹੈ। ਸੋ ਮੈਂ ਦੱਸਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਦੀ ਮੁਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਪਹਿਲਾਂ ਵੀ ਤੁਹਾਨੂੰ ਚੇਤੇ ਹੋਵੇ, ਸੰਗਰੂਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਨ ਚਲੀ ਗਈ ਸੀ। ਚਿੱਟੇ ਨਾਲ, ਓਵਰਡੋਜ਼ ਨਾਲ ਤਾਂ ਰੋਜ਼ ਲੋਕ ਮਰਦੇ ਨੇ ਔਰ ਉਹਦਾ ਵੀ ਜਲਦੀ ਖੁਲਾਸਾ ਕਰਾਂਗੇ। ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਆ, ਉਹ ਇਹ ਹੈ। ਸੋ ਇਹ ਹਾਲਾਤ ਨੇ ਪੰਜਾਬ ਦੇ ਯੁੱਧ ਨਸ਼ਿਆਂ ਵਿਰੁੱਧ ਦੇ। ਬਸ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਕਿ ਇਹ ਸਰਕਾਰ ਦਾ ਜਿਹੜਾ ਯੁੱਧ ਸੀਗਾ, ਉਹ ਨਾਕਾਮਯਾਬ ਹੋ ਗਿਆ ਹੈ, ਉਹਦੀ ਫੂਕ ਨਿਕਲ ਗਈ ਹੈ ਔਰ ਪੰਦਰਾਂ ਲੋਕ ਮਾਰੇ ਗਏ ਨੇ। ਧੰਨਵਾਦ। ਅ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਅ, ਠੀਕ ਠਾਕ ਹੋ? ਹੁਣੇ ਹੁਣੇ ਪਤਾ ਲੱਗਿਆ ਕਿ ਹਲਕਾ ਮਜੀਠਾ, ਨਿਊਜ਼ ਅਠਾਰਾਂ ਤੇ ਵੀ ਆ ਰਹੀ ਹੈ ਕਿ ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਨੇ ਅੱਠ ਲੋਕਾਂ ਦੀ ਜਾਨ ਲੈ ਰਹੀ ਹੈ, ਲੈ ਲਈ ਹੈ। ਇਹ ਨਿਊਜ਼ ਅਠਾਰਾਂ ਦਿਖਾ ਰਿਹਾ ਹੈ। ਸਾਡੇ ਕੋਲੇ ਖਬਰ ਦੇ ਮੁਤਾਬਕ ਪੰਦਰਾਂ ਲੋਕ ਹੁਣ ਤੱਕ ਮਰ ਚੁੱਕੇ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ। ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀਗਾ, ਇਨਫੋਰਮੇਸ਼ਨ ਦੇ ਮੁਤਾਬਕ। ਔਰ ਅ, ਕਿਉਂਕਿ ਹੁਣੇ ਮੈਨੂੰ ਮਜੀਠਾ ਤੋਂ ਫੋਨ ਆਇਆ ਸੀ ਔਰ ਨਾਲ ਹੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੀ ਮੁਕੰਮਲ ਤੌਰ ਤੇ ਜਿਹੜੀ ਫੂਕ ਹੈ, ਉਹ ਨਿਕਲਦੀ ਨਜ਼ਰ ਆ ਰਹੀ ਹੈ। ਇਹ ਤਾਂ ਸਮੈਕ ਚਿੱਟੇ ਨੂੰ ਬੰਦ ਕਰਦੇ ਕਰਦੇ ਸ਼- ਜ਼ਹਿਰੀਲੀ ਸ਼ਰਾਬ ਦਾ ਧੰਦਾ ਮਜੀਠਾ ਹਲਕੇ 'ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ, ਜਿੱਥੇ ਪੰਦਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਣੇ-ਹੁਣੇ ਇਹ ਖਬਰ ਮਿਲੀ ਹੈ। ਸੋ ਅ, ਸਰਕਾਰ ਨੇ ਆਪਣੇ ਤਮਾਮ ਇੱਧਰ ਉਧਰ ਬੰਦੇ ਲਾ ਦਿੱਤੇ ਹੈ। ਮੀਡੀਆ 'ਚ ਹਜੇ ਕੇਵਲ ਇੱਕ ਅੱਧੇ ਚੈਨਲ ਤੇ ਅੱਠ ਮੌਤਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਹੈ। ਸੋ ਮੈਂ ਦੱਸਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਦੀ ਮੁਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਪਹਿਲਾਂ ਵੀ ਤੁਹਾਨੂੰ ਚੇਤੇ ਹੋਵੇ, ਸੰਗਰੂਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਨ ਚਲੀ ਗਈ ਸੀ। ਚਿੱਟੇ ਨਾਲ, ਓਵਰਡੋਜ਼ ਨਾਲ ਤਾਂ ਰੋਜ਼ ਲੋਕ ਮਰਦੇ ਨੇ ਔਰ ਉਹਦਾ ਵੀ ਜਲਦੀ ਖੁਲਾਸਾ ਕਰਾਂਗੇ। ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਆ, ਉਹ ਇਹ ਹੈ। ਸੋ ਇਹ ਹਾਲਾਤ ਨੇ ਪੰਜਾਬ ਦੇ ਯੁੱਧ ਨਸ਼ਿਆਂ ਵਿਰੁੱਧ ਦੇ। ਬਸ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਕਿ ਇਹ ਸਰਕਾਰ ਦਾ ਜਿਹੜਾ ਯੁੱਧ ਸੀਗਾ, ਉਹ ਨਾਕਾਮਯਾਬ ਹੋ ਗਿਆ ਹੈ, ਉਹਦੀ ਫੂਕ ਨਿਕਲ ਗਈ ਹੈ ਔਰ ਪੰਦਰਾਂ ਲੋਕ ਮਾਰੇ ਗਏ ਨੇ। ਧੰਨਵਾਦ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਅ, ਠੀਕ ਠਾਕ ਹੋ? ਹੁਣੇ ਹੁਣੇ ਪਤਾ ਲੱਗਿਆ ਕਿ ਹਲਕਾ ਮਜੀਠਾ, ਨਿਊਜ਼ ਅਠਾਰਾਂ ਤੇ ਵੀ ਆ ਰਹੀ ਹੈ ਕਿ ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਨੇ ਅੱਠ ਲੋਕਾਂ ਦੀ ਜਾਨ ਲੈ ਰਹੀ ਹੈ, ਲੈ ਲਈ ਹੈ। ਇਹ ਨਿਊਜ਼ ਅਠਾਰਾਂ ਦਿਖਾ ਰਿਹਾ ਹੈ। ਸਾਡੇ ਕੋਲੇ ਖਬਰ ਦੇ ਮੁਤਾਬਕ ਪੰਦਰਾਂ ਲੋਕ ਹੁਣ ਤੱਕ ਮਰ ਚੁੱਕੇ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ। ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀਗਾ ਇਨਫੋਰਮੇਸ਼ਨ ਦੇ ਮੁਤਾਬਕ। ਔਰ ਅ, ਕਿਉਂਕਿ ਹੁਣੇ ਮੈਨੂੰ ਮਜੀਠਾ ਤੋਂ ਫੋਨ ਆਇਆ ਸੀ ਔਰ ਨਾਲ ਹੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੀ ਮੁਕੰਮਲ ਤੌਰ ਤੇ ਜਿਹੜੀ ਫੂਕ ਹੈ ਉਹ ਨਿਕਲਦੀ ਨਜ਼ਰ ਆ ਰਹੀ ਹੈ। ਇਹ ਤਾਂ ਸਮੈਕ ਚਿੱਟੇ ਨੂੰ ਬੰਦ ਕਰਦੇ ਕਰਦੇ ਸ਼- ਜ਼ਹਿਰੀਲੀ ਸ਼ਰਾਬ ਦਾ ਧੰਦਾ ਮਜੀਠਾ ਹਲਕੇ 'ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ, ਜਿੱਥੇ ਪੰਦਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਣੇ-ਹੁਣੇ ਇਹ ਖਬਰ ਮਿਲੀ ਹੈ। ਸੋ ਅ, ਸਰਕਾਰ ਨੇ ਆਪਣੇ ਤਮਾਮ ਇਧਰ ਉਧਰ ਬੰਦੇ ਲਾ ਦਿੱਤੇ ਹੈ। ਮੀਡੀਆ 'ਚ ਹਜੇ ਕੇਵਲ ਇੱਕ ਅੱਧੇ ਚੈਨਲ ਤੇ ਅੱਠ ਮੌਤਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਹੈ। ਸੋ ਮੈਂ ਦੱਸਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਦੀ ਮੁਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਪਹਿਲਾਂ ਵੀ ਤੁਹਾਨੂੰ ਚੇਤੇ ਹੋਵੇ, ਸੰਗਰੂਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਨ ਚਲੀ ਗਈ ਸੀ। ਚਿੱਟੇ ਨਾਲ, ਓਵਰਡੋਜ਼ ਨਾਲ ਤਾਂ ਰੋਜ਼ ਲੋਕ ਮਰਦੇ ਨੇ ਔਰ ਉਹਦਾ ਵੀ ਜਲਦੀ ਖੁਲਾਸਾ ਕਰਾਂਗੇ। ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਆ ਉਹ ਇਹ ਹੈ। ਸੋ ਇਹ ਹਾਲਾਤ ਨੇ ਪੰਜਾਬ ਦੇ ਯੁੱਧ ਨਸ਼ਿਆਂ ਵਿਰੁੱਧ ਦੇ। ਬਸ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਕਿ ਇਹ ਸਰਕਾਰ ਦਾ ਜਿਹੜਾ ਯੁੱਧ ਸੀਗਾ ਉਹ ਨਾਕਾਮਯਾਬ ਹੋ ਗਿਆ ਹੈ, ਉਹਦੀ ਫੂਕ ਨਿਕਲ ਗਈ ਹੈ ਔਰ ਪੰਦਰਾਂ ਲੋਕ ਮਾਰੇ ਗਏ ਨੇ। ਧੰਨਵਾਦ। ਅ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਅ, ਠੀਕ ਠਾਕ ਹੋ? ਹੁਣੇ ਹੁਣੇ ਪਤਾ ਲੱਗਿਆ ਕਿ ਹਲਕਾ ਮਜੀਠਾ, ਨਿਊਜ਼ ਅਠਾਰਾਂ ਤੇ ਵੀ ਆ ਰਹੀ ਹੈ ਕਿ ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਨੇ ਅੱਠ ਲੋਕਾਂ ਦੀ ਜਾਨ ਲੈ ਰਹੀ ਹੈ, ਲੈ ਲਈ ਹੈ। ਇਹ ਨਿਊਜ਼ ਅਠਾਰਾਂ ਦਿਖਾ ਰਿਹਾ ਹੈ। ਸਾਡੇ ਕੋਲੇ ਖਬਰ ਦੇ ਮੁਤਾਬਕ ਪੰਦਰਾਂ ਲੋਕ ਹੁਣ ਤੱਕ ਮਰ ਚੁੱਕੇ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ। ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀਗਾ ਇਨਫੋਰਮੇਸ਼ਨ ਦੇ ਮੁਤਾਬਕ। ਔਰ ਅ, ਕਿਉਂਕਿ ਹੁਣੇ ਮੈਨੂੰ ਮਜੀਠਾ ਤੋਂ ਫੋਨ ਆਇਆ ਸੀ ਔਰ ਨਾਲ ਹੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੀ ਮੁਕੰਮਲ ਤੌਰ ਤੇ ਜਿਹੜੀ ਫੂਕ ਹੈ, ਉਹ ਨਿਕਲਦੀ ਨਜ਼ਰ ਆ ਰਹੀ ਹੈ। ਇਹ ਤਾਂ ਸਮੈਕ ਚਿੱਟੇ ਨੂੰ ਬੰਦ ਕਰਦੇ ਕਰਦੇ ਸ਼- ਜ਼ਹਿਰੀਲੀ ਸ਼ਰਾਬ ਦਾ ਧੰਦਾ ਮਜੀਠਾ ਹਲਕੇ 'ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ, ਜਿੱਥੇ ਪੰਦਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਣੇ-ਹੁਣੇ ਇਹ ਖਬਰ ਮਿਲੀ ਹੈ। ਸੋ ਅ, ਸਰਕਾਰ ਨੇ ਆਪਣੇ ਤਮਾਮ ਇਧਰ ਉਧਰ ਬੰਦੇ ਲਾ ਦਿੱਤੇ ਹੈ। ਮੀਡੀਆ 'ਚ ਹਜੇ ਕੇਵਲ ਇੱਕ ਅੱਧੇ ਚੈਨਲ ਤੇ ਅੱਠ ਮੌਤਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਹੈ। ਸੋ ਮੈਂ ਦੱਸਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਦੀ ਮੁਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਪਹਿਲਾਂ ਵੀ ਤੁਹਾਨੂੰ ਚੇਤੇ ਹੋਵੇ, ਸੰਗਰੂਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਨ ਚਲੀ ਗਈ ਸੀ। ਚਿੱਟੇ ਨਾਲ, ਓਵਰਡੋਜ਼ ਨਾਲ ਤਾਂ ਰੋਜ਼ ਲੋਕ ਮਰਦੇ ਨੇ ਔਰ ਉਹਦਾ ਵੀ ਜਲਦੀ ਖੁਲਾਸਾ ਕਰਾਂਗੇ। ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਆ, ਉਹ ਇਹ ਹੈ। ਸੋ ਇਹ ਹਾਲਾਤ ਨੇ ਪੰਜਾਬ ਦੇ ਯੁੱਧ ਨਸ਼ਿਆਂ ਵਿਰੁੱਧ ਦੇ। ਬਸ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਕਿ ਇਹ ਸਰਕਾਰ ਦਾ ਜਿਹੜਾ ਯੁੱਧ ਸੀਗਾ, ਉਹ ਨਾਕਾਮਯਾਬ ਹੋ ਗਿਆ ਹੈ, ਉਹਦੀ ਫੂਕ ਨਿਕਲ ਗਈ ਹੈ ਔਰ ਪੰਦਰਾਂ ਲੋਕ ਮਾਰੇ ਗਏ ਨੇ। ਧੰਨਵਾਦ। ਅ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਅ, ਠੀਕ ਠਾਕ ਹੋ? ਹੁਣੇ ਹੁਣੇ ਪਤਾ ਲੱਗਿਆ ਕਿ ਹਲਕਾ ਮਜੀਠਾ, ਨਿਊਜ਼ ਅਠਾਰਾਂ ਤੇ ਵੀ ਆ ਰਹੀ ਹੈ ਕਿ ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਨੇ ਅੱਠ ਲੋਕਾਂ ਦੀ ਜਾਨ ਲੈ ਰਹੀ ਹੈ, ਲੈ ਲਈ ਹੈ। ਇਹ ਨਿਊਜ਼ ਅਠਾਰਾਂ ਦਿਖਾ ਰਿਹਾ ਹੈ। ਸਾਡੇ ਕੋਲੇ ਖਬਰ ਦੇ ਮੁਤਾਬਕ ਪੰਦਰਾਂ ਲੋਕ ਹੁਣ ਤੱਕ ਮਰ ਚੁੱਕੇ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ। ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀਗਾ ਇਨਫੋਰਮੇਸ਼ਨ ਦੇ ਮੁਤਾਬਕ। ਔਰ ਅ, ਕਿਉਂਕਿ ਹੁਣੇ ਮੈਨੂੰ ਮਜੀਠਾ ਤੋਂ ਫੋਨ ਆਇਆ ਸੀ ਔਰ ਨਾਲ ਹੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੀ ਮੁਕੰਮਲ ਤੌਰ ਤੇ ਜਿਹੜੀ ਫੂਕ ਹੈ, ਉਹ ਨਿਕਲਦੀ ਨਜ਼ਰ ਆ ਰਹੀ ਹੈ। ਇਹ ਤਾਂ ਸਮੈਕ ਚਿੱਟੇ ਨੂੰ ਬੰਦ ਕਰਦੇ ਕਰਦੇ ਸ਼- ਜ਼ਹਿਰੀਲੀ ਸ਼ਰਾਬ ਦਾ ਧੰਦਾ ਮਜੀਠਾ ਹਲਕੇ 'ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ, ਜਿੱਥੇ ਪੰਦਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਣੇ-ਹੁਣੇ ਇਹ ਖਬਰ ਮਿਲੀ ਹੈ। ਸੋ ਅ, ਸਰਕਾਰ ਨੇ ਆਪਣੇ ਤਮਾਮ ਇਧਰ ਉਧਰ ਬੰਦੇ ਲਾ ਦਿੱਤੇ ਹੈ। ਮੀਡੀਆ 'ਚ ਹਜੇ ਕੇਵਲ ਇੱਕ ਅੱਧੇ ਚੈਨਲ ਤੇ ਅੱਠ ਮੌਤਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਹੈ। ਸੋ ਮੈਂ ਦੱਸਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਦੀ ਮੁਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਪਹਿਲਾਂ ਵੀ ਤੁਹਾਨੂੰ ਚੇਤੇ ਹੋਵੇ, ਸੰਗਰੂਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਨ ਚਲੀ ਗਈ ਸੀ। ਚਿੱਟੇ ਨਾਲ, ਓਵਰਡੋਜ਼ ਨਾਲ ਤਾਂ ਰੋਜ਼ ਲੋਕ ਮਰਦੇ ਨੇ ਔਰ ਉਹਦਾ ਵੀ ਜਲਦੀ ਖੁਲਾਸਾ ਕਰਾਂਗੇ। ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਆ, ਉਹ ਇਹ ਹੈ। ਸੋ ਇਹ ਹਾਲਾਤ ਨੇ ਪੰਜਾਬ ਦੇ ਯੁੱਧ ਨਸ਼ਿਆਂ ਵਿਰੁੱਧ ਦੇ। ਬਸ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਕਿ ਇਹ ਸਰਕਾਰ ਦਾ ਜਿਹੜਾ ਯੁੱਧ ਸੀਗਾ, ਉਹ ਨਾਕਾਮਯਾਬ ਹੋ ਗਿਆ ਹੈ, ਉਹਦੀ ਫੂਕ ਨਿਕਲ ਗਈ ਹੈ ਔਰ ਪੰਦਰਾਂ ਲੋਕ ਮਾਰੇ ਗਏ ਨੇ। ਧੰਨਵਾਦ। ਅ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਅ, ਠੀਕ ਠਾਕ ਹੋ? ਹੁਣੇ ਹੁਣੇ ਪਤਾ ਲੱਗਿਆ ਕਿ ਹਲਕਾ ਮਜੀਠਾ, ਨਿਊਜ਼ ਅਠਾਰਾਂ ਤੇ ਵੀ ਆ ਰਹੀ ਹੈ ਕਿ ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਨੇ ਅੱਠ ਲੋਕਾਂ ਦੀ ਜਾਨ ਲੈ ਰਹੀ ਹੈ, ਲੈ ਲਈ ਹੈ। ਇਹ ਨਿਊਜ਼ ਅਠਾਰਾਂ ਦਿਖਾ ਰਿਹਾ ਹੈ। ਸਾਡੇ ਕੋਲੇ ਖਬਰ ਦੇ ਮੁਤਾਬਕ ਪੰਦਰਾਂ ਲੋਕ ਹੁਣ ਤੱਕ ਮਰ ਚੁੱਕੇ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ। ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀਗਾ ਇਨਫੋਰਮੇਸ਼ਨ ਦੇ ਮੁਤਾਬਕ। ਔਰ ਅ, ਕਿਉਂਕਿ ਹੁਣੇ ਮੈਨੂੰ ਮਜੀਠਾ ਤੋਂ ਫੋਨ ਆਇਆ ਸੀ ਔਰ ਨਾਲ ਹੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੀ ਮੁਕੰਮਲ ਤੌਰ ਤੇ ਜਿਹੜੀ ਫੂਕ ਹੈ, ਉਹ ਨਿਕਲਦੀ ਨਜ਼ਰ ਆ ਰਹੀ ਹੈ। ਇਹ ਤਾਂ ਸਮੈਕ ਚਿੱਟੇ ਨੂੰ ਬੰਦ ਕਰਦੇ ਕਰਦੇ ਸ਼- ਜ਼ਹਿਰੀਲੀ ਸ਼ਰਾਬ ਦਾ ਧੰਦਾ ਮਜੀਠਾ ਹਲਕੇ 'ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ, ਜਿੱਥੇ ਪੰਦਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਣੇ-ਹੁਣੇ ਇਹ ਖਬਰ ਮਿਲੀ ਹੈ। ਸੋ ਅ, ਸਰਕਾਰ ਨੇ ਆਪਣੇ ਤਮਾਮ ਇਧਰ ਉਧਰ ਬੰਦੇ ਲਾ ਦਿੱਤੇ ਹੈ। ਮੀਡੀਆ 'ਚ ਹਜੇ ਕੇਵਲ ਇੱਕ ਅੱਧੇ ਚੈਨਲ ਤੇ ਅੱਠ ਮੌਤਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਹੈ। ਸੋ ਮੈਂ ਦੱਸਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਦੀ ਮੁਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਪਹਿਲਾਂ ਵੀ ਤੁਹਾਨੂੰ ਚੇਤੇ ਹੋਵੇ, ਸੰਗਰੂਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਨ ਚਲੀ ਗਈ ਸੀ। ਚਿੱਟੇ ਨਾਲ, ਓਵਰਡੋਜ਼ ਨਾਲ ਤਾਂ ਰੋਜ਼ ਲੋਕ ਮਰਦੇ ਨੇ ਔਰ ਉਹਦਾ ਵੀ ਜਲਦੀ ਖੁਲਾਸਾ ਕਰਾਂਗੇ। ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਆ, ਉਹ ਇਹ ਹੈ। ਸੋ ਇਹ ਹਾਲਾਤ ਨੇ ਪੰਜਾਬ ਦੇ ਯੁੱਧ ਨਸ਼ਿਆਂ ਵਿਰੁੱਧ ਦੇ। ਬਸ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਕਿ ਇਹ ਸਰਕਾਰ ਦਾ ਜਿਹੜਾ ਯੁੱਧ ਸੀਗਾ, ਉਹ ਨਾਕਾਮਯਾਬ ਹੋ ਗਿਆ ਹੈ, ਉਹਦੀ ਫੂਕ ਨਿਕਲ ਗਈ ਹੈ ਔਰ ਪੰਦਰਾਂ ਲੋਕ ਮਾਰੇ ਗਏ ਨੇ। ਧੰਨਵਾਦ। ਅ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਅ, ਠੀਕ ਠਾਕ ਹੋ? ਹੁਣੇ ਹੁਣੇ ਪਤਾ ਲੱਗਿਆ ਕਿ ਹਲਕਾ ਮਜੀਠਾ, ਨਿਊਜ਼ ਅਠਾਰਾਂ ਤੇ ਵੀ ਆ ਰਹੀ ਹੈ ਕਿ ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਨੇ ਅੱਠ ਲੋਕਾਂ ਦੀ ਜਾਨ ਲੈ ਰਹੀ ਹੈ, ਲੈ ਲਈ ਹੈ। ਇਹ ਨਿਊਜ਼ ਅਠਾਰਾਂ ਦਿਖਾ ਰਿਹਾ ਹੈ। ਸਾਡੇ ਕੋਲੇ ਖਬਰ ਦੇ ਮੁਤਾਬਕ ਪੰਦਰਾਂ ਲੋਕ ਹੁਣ ਤੱਕ ਮਰ ਚੁੱਕੇ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ। ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀਗਾ ਇਨਫੋਰਮੇਸ਼ਨ ਦੇ ਮੁਤਾਬਕ। ਔਰ ਅ, ਕਿਉਂਕਿ ਹੁਣੇ ਮੈਨੂੰ ਮਜੀਠਾ ਤੋਂ ਫੋਨ ਆਇਆ ਸੀ ਔਰ ਨਾਲ ਹੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੀ ਮੁਕੰਮਲ ਤੌਰ ਤੇ ਜਿਹੜੀ ਫੂਕ ਹੈ, ਉਹ ਨਿਕਲਦੀ ਨਜ਼ਰ ਆ ਰਹੀ ਹੈ। ਇਹ ਤਾਂ ਸਮੈਕ ਚਿੱਟੇ ਨੂੰ ਬੰਦ ਕਰਦੇ ਕਰਦੇ ਸ਼- ਜ਼ਹਿਰੀਲੀ ਸ਼ਰਾਬ ਦਾ ਧੰਦਾ ਮਜੀਠਾ ਹਲਕੇ 'ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ, ਜਿੱਥੇ ਪੰਦਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਣੇ-ਹੁਣੇ ਇਹ ਖਬਰ ਮਿਲੀ ਹੈ। ਸੋ ਅ, ਸਰਕਾਰ ਨੇ ਆਪਣੇ ਤਮਾਮ ਇੱਧਰ ਉਧਰ ਬੰਦੇ ਲਾ ਦਿੱਤੇ ਹੈ। ਮੀਡੀਆ 'ਚ ਹਜੇ ਕੇਵਲ ਇੱਕ ਅੱਧੇ ਚੈਨਲ ਤੇ ਅੱਠ ਮੌਤਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਹੈ। ਸੋ ਮੈਂ ਦੱਸਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਦੀ ਮੁਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਪਹਿਲਾਂ ਵੀ ਤੁਹਾਨੂੰ ਚੇਤੇ ਹੋਵੇ, ਸੰਗਰੂਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਨ ਚਲੀ ਗਈ ਸੀ। ਚਿੱਟੇ ਨਾਲ, ਓਵਰਡੋਜ਼ ਨਾਲ ਤਾਂ ਰੋਜ਼ ਲੋਕ ਮਰਦੇ ਨੇ ਔਰ ਉਹਦਾ ਵੀ ਜਲਦੀ ਖੁਲਾਸਾ ਕਰਾਂਗੇ। ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਆ, ਉਹ ਇਹ ਹੈ। ਸੋ ਇਹ ਹਾਲਾਤ ਨੇ ਪੰਜਾਬ ਦੇ ਯੁੱਧ ਨਸ਼ਿਆਂ ਵਿਰੁੱਧ ਦੇ। ਬਸ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਕਿ ਇਹ ਸਰਕਾਰ ਦਾ ਜਿਹੜਾ ਯੁੱਧ ਸੀਗਾ, ਉਹ ਨਾਕਾਮਯਾਬ ਹੋ ਗਿਆ ਹੈ, ਉਹਦੀ ਫੂਕ ਨਿਕਲ ਗਈ ਹੈ ਔਰ ਪੰਦਰਾਂ ਲੋਕ ਮਾਰੇ ਗਏ ਨੇ। ਧੰਨਵਾਦ। ਅ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਅ, ਠੀਕ ਠਾਕ ਹੋ? ਹੁਣੇ ਹੁਣੇ ਪਤਾ ਲੱਗਿਆ ਕਿ ਹਲਕਾ ਮਜੀਠਾ, ਨਿਊਜ਼ ਅਠਾਰਾਂ ਤੇ ਵੀ ਆ ਰਹੀ ਹੈ ਕਿ ਅੱਠ ਲੋਕਾਂ ਦੀ ਮੌਤ ਹੋ ਗਈ ਹੈ। ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਨੇ ਅੱਠ ਲੋਕਾਂ ਦੀ ਜਾਨ ਲੈ ਰਹੀ ਹੈ, ਲੈ ਲਈ ਹੈ। ਇਹ ਨਿਊਜ਼ ਅਠਾਰਾਂ ਦਿਖਾ ਰਿਹਾ ਹੈ। ਸਾਡੇ ਕੋਲੇ ਖਬਰ ਦੇ ਮੁਤਾਬਕ ਪੰਦਰਾਂ ਲੋਕ ਹੁਣ ਤੱਕ ਮਰ ਚੁੱਕੇ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ। ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀਗਾ, ਇਨਫੋਰਮੇਸ਼ਨ ਦੇ ਮੁਤਾਬਕ। ਔਰ ਅ, ਕਿਉਂਕਿ ਹੁਣੇ ਮੈਨੂੰ ਮਜੀਠਾ ਤੋਂ ਫੋਨ ਆਇਆ ਸੀ। ਔਰ ਨਾਲ ਹੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੀ ਮੁਕੰਮਲ ਤੌਰ ਤੇ ਜਿਹੜੀ ਫੂਕ ਹੈ, ਉਹ ਨਿਕਲਦੀ ਨਜ਼ਰ ਆ ਰਹੀ ਹੈ। ਇਹ ਤਾਂ ਸਮੈਕ ਚਿੱਟੇ ਨੂੰ ਬੰਦ ਕਰਦੇ ਕਰਦੇ ਸ਼- ਜ਼ਹਿਰੀਲੀ ਸ਼ਰਾਬ ਦਾ ਧੰਦਾ ਮਜੀਠਾ ਹਲਕੇ 'ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ, ਜਿੱਥੇ ਪੰਦਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਣੇ-ਹੁਣੇ ਇਹ ਖਬਰ ਮਿਲੀ ਹੈ। ਸੋ ਅ, ਸਰਕਾਰ ਨੇ ਆਪਣੇ ਤਮਾਮ ਇੱਧਰ ਉਧਰ ਬੰਦੇ ਲਾ ਦਿੱਤੇ ਹੈ। ਮੀਡੀਆ 'ਚ ਹਜੇ ਕੇਵਲ ਇੱਕ ਅੱਧੇ ਚੈਨਲ ਤੇ ਅੱਠ ਮੌਤਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਹੈ। ਸੋ ਮੈਂ ਦੱਸਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਦੀ ਮੁਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਪਹਿਲਾਂ ਵੀ ਤੁਹਾਨੂੰ ਚੇਤੇ ਹੋਵੇ, ਸੰਗਰੂਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਨ ਚਲੀ ਗਈ ਸੀ। ਚਿੱਟੇ ਨਾਲ, ਓਵਰਡੋਜ਼ ਨਾਲ ਤਾਂ ਰੋਜ਼ ਲੋਕ ਮਰਦੇ ਨੇ ਔਰ ਉਹਦਾ ਵੀ ਜਲਦੀ ਖੁਲਾਸਾ ਕਰਾਂਗੇ। ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਆ, ਉਹ ਇਹ ਹੈ। ਸੋ ਇਹ ਹਾਲਾਤ ਨੇ ਪੰਜਾਬ ਦੇ ਯੁੱਧ ਨਸ਼ਿਆਂ ਵਿਰੁੱਧ ਦੇ। ਬਸ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਕਿ ਇਹ ਸਰਕਾਰ ਦਾ ਜਿਹੜਾ ਯੁੱਧ ਸੀਗਾ, ਉਹ ਨਾਕਾਮਯਾਬ ਹੋ ਗਿਆ ਹੈ, ਉਹਦੀ ਫੂਕ ਨਿਕਲ ਗਈ ਹੈ ਔਰ ਪੰਦਰਾਂ ਲੋਕ ਮਾਰੇ ਗਏ ਨੇ। ਧੰਨਵਾਦ।